ਫਿਰੋਜ਼ਪੁਰ ਡਿਵੀਜ਼ਨ ਤੋਂ ਫਿਰੋਜ਼ਪੁਰ ਕੈਂਟ ਰੇਲਵੇ ਸਟੇਸ਼ਨ ਤੋਂ ਵੰਦੇ ਭਾਰਤ ਟ੍ਰੇਨ ਚਲਾਈ ਜਾ ਰਹੀ ਹੈਗੀ ਹੈ। ਫਿਰੋਜ਼ਪੁਰ ਤੋਂ ਦਿੱਲੀ ਜਾਣੀ ਹੈਗੀ ਹੈ ਔਰ ਇਸ ਵੰਦੇ ਭਾਰਤ ਦੇ ਟ੍ਰੇਨ ਦੀ ਤਸਵੀਰ ਤੁਹਾਨੂੰ ਦਿਖਾ ਦੇਣਾ ਚਾਹੁੰਦੇ ਹੈਗੇ ਹਾਂ। ਦੇਖ ਸਕਦੇ ਹੈਗੇ ਹੋ ਵੰਦੇ ਭਾਰਤ ਟ੍ਰੇਨ ਹੈਗੀ ਹੈ ਔਰ ਫਿਰੋਜ਼ਪੁਰ ਵਾਸੀਆਂ ਵਾਸਤੇ ਸੌਗਾਤ ਦਿੱਤੀ ਗਈ ਹੈਗੀ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਵਰਚੁਅਲ ਹਰੀ ਝੰਡੀ ਦੇ ਕੇ ਜਿਹੜਾ ਰਵਾਨਾ ਕੀਤਾ ਜਾਊਗਾ। ਚਾਰ ਟ੍ਰੇਨਾਂ ਵੰਦੇ ਭਾਰਤ ਜਿਹੜੀਆਂ ਨੇ ਉਹ ਚਲਾਈਆਂ ਜਾ ਰਹੀਆਂ ਹੈਗੀਆਂ ਨੇ, ਪਰ ਫਿਰੋਜ਼ਪੁਰ ਦੀ ਜਦੋਂ ਗੱਲ ਕਰਦੇ ਆ ਤੇ ਇਸ ਰੂਟ ਤੇ ਜਿਹੜਾ ਪਹਿਲੀ ਵਾਰ ਚਲਾਇਆ ਜਾਣਾ ਹੈ। ਮਾਲਵਾ ਨੂੰ ਨਾਲ ਜੋੜਿਆ ਗਿਆ, ਪਟਿਆਲਾ ਨੂੰ ਵਿੱਚ ਜੋੜਿਆ ਗਿਆ ਹੈਗਾ ਔਰ ਇਹ ਟ੍ਰੇਨ ਜਿਹੜਾ ਵਪਾਰੀਆਂ ਵਾਸਤੇ ਵਧੀਆ ਦੱਸੀ ਜਾ ਰਹੀ ਹੈਗੀ ਆ, ਲੋਕਾਂ ਵਾਸਤੇ, ਔਰ ਇਹ ਪਹਿਲੇ ਹੈ ਨਹੀਂ ਸੀਗੀ ਤੇ ਤਾਂ ਹੁਣ ਇਹ ਟ੍ਰੇਨ ਜਿਹੜੀ ਆ ਉਹ ਦਿੱਤੀ ਗਈ ਸੌਗਾਤ। ਤੁਸੀਂ ਦੇਖ ਸਕਦੇ ਹੈਗੇ ਹੋ, ਗੱਲਬਾਤ ਕਰਦੇ ਹੈਗੇ ਆ। ਮੈਮ, ਆਪ ਕਹਾਂ ਜਾ ਰਹੇ हैं?
हम पटियाला।
पटियाला। पटियाला में पहले कोई रूट नहीं था इसका, तो आप कैसे देख रहे हैं कि वंदे भारत ट्रेन और पटियाला साथ?
जी हाँ, बढ़िया फैसिलिटी है, डेली अप डाउन कर।
ਤਾਂ ਬਿਲਕੁਲ ਪਟਿਆਲਾ ਜਾ ਰਹੇ ਹਾਂ। ਵੰਦੇ ਭਾਰਤ ਚਲਾਈ ਜਾ ਰਹੀ ਹੈ। ਔਰ ਸਟਾਫ ਦਿਖਾ ਦੇਣਾ ਚਾਹੁੰਦੇ ਆ ਕਿ ਅੰਦਰ ਦੀ ਇੱਧਰ ਸਵਾਰੀਆਂ ਜਿਹੜੀਆਂ ਪਹਿਲਾਂ ਹੀ ਲੋਕ ਕਾਫੀ ਆ ਰਹੇ ਹੈਗੇ ਆ। ਮੈਮ, ਤੁਸੀਂ ਕਿੱਥੇ ਜਾ ਰਹੇ ਹੋ?
बठिंडा तक।
ਕਿੱਥੇ ਤੱਕ?
बठिंडा तक।
ਬਠਿੰਡਾ ਤੱਕ। ਕਿੱਦਾਂ ਦੀ ਲੱਗੀ ਵੰਦੇ ਭਾਰਤ ਟ੍ਰੇਨ? ਕਿੱਦਾਂ ਦੀ ਲੱਗੀ ਟ੍ਰੇਨ?
बहुत अच्छी लगी।
ਬਹੁਤ ਵਧੀਆ ਲੱਗੀ। ਮੈਮ, ਕਿੱਥੇ ਜਾ ਰਹੇ ਹੋ ਤੁਸੀਂ?
भी हम बठिंडे जा रहे हैं, मतलब बहुत अच्छा लगा कि ट्रेन चल रही है तो इसमें बैठे शुरू में कब के सोच रहे थे, बच्चों को बहुत वो था कि ये चले तो फिर हम बैठे, तो हम ऐसे ही ट्रेन देखने के लिए बठिंडा तक आए।
ਤਾਂ ਬਿਲਕੁਲ ਖੁਸ਼ੀ ਦੇਖ ਸਕਦੇ ਹੋ ਚਿਹਰਿਆਂ ਦੇ ਉੱਪਰ ਕਿੰਨੀ ਹੈਗੀ ਹੈ ਔਰ ਬੱਚਿਆਂ ਦੇ ਨਾਲ ਆਏ ਹੈਗੇ ਆ, ਬੱਚਿਆਂ ਦੇ ਨਾਲ ਆਏ ਆ। ਕਿੰਨੀ ਖੁਸ਼ੀ ਹੋ ਰਹੀ ਹੈ ਕਿ ਤੁਸੀਂ ਇਸ ਟ੍ਰੇਨ ਦੇ ਵਿੱਚ ਪਹਿਲੇ ਬੈਠੇ ਥੇ?
बहुत खुशी हो रही है। नहीं, पहली बार बैठे हैं।
पहली बार बैठे हो। कहाँ जाना है आपने?
दिल्ली जाना है।
दिल्ली जाना है, तो कम समय लगेगा और ये ट्रेन जो चल रही है।
हाँ जी।
ਤਾਂ ਬਿਲਕੁਲ ਖੁਸ਼ੀ ਦੇਖ ਸਕਦੇ ਹੋ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਕੀ ਕਹਿਣਾ ਚਾਹੁੰਦੇ ਹੋ?
हाँ जी।
प्रधानमंत्री को क्या बोलना चाहते हो?
Thank you बोलना चाहते हैं उनको जो हमारे यहाँ से ट्रेन चलाई दिल्ली के लिए वंदे भारत।
ਤਾਂ ਹੋਰ ਵੀ ਟ੍ਰੇਨਾਂ ਚੱਲਣੀਆਂ ਚਾਹੀਦੀਆਂ ਹੈਗੀਆਂ।
हाँ जी, और भी चलनी चाहिए जिससे और ज्यादा सुविधा हो जाए, कम टाइम में पहुंच जाए।
ਤਾਂ ਬਿਲਕੁਲ ਤਸਵੀਰਾਂ ਤੁਸੀਂ ਦੇਖ ਸਕਦੇ ਹੈਗੇ ਹੋ ਕਿ ਚਿਹਰਿਆਂ ਤੇ ਜਿਹੜੀ ਖੁਸ਼ੀ ਹੈ ਉਹ ਨਜ਼ਰ ਆਉਂਦੀ ਹੈਗੀ ਹੈ ਔਰ ਇਸ ਦੇ ਤਸਵੀਰ ਤੁਹਾਨੂੰ ਦਿਖਾਉਣਾ ਚਾਹੁੰਦੇ ਹੈਗੇ ਆ ਕਿ ਇਸ ਪਾਸੇ ਤੁਸੀਂ ਦੇਖ ਸਕਦੇ ਹੋ ਸਾਰੇ ਬੈਠੇ ਹੋਏ ਆ ਪਰਿਵਾਰ ਔਰ ਸਾਰਾ ਕੈਬਿਨ ਤੁਸੀਂ ਦੇਖ ਸਕਦੇ ਹੋ ਵੰਦੇ ਭਾਰਤ ਦਾ ਜਿੱਦਾਂ ਹੁੰਦਾ ਔਰ ਸਾਰੀ ਸੀਸੀਟੀਵੀ ਦੇ ਨਾਲ ਹੈ ਔਰ ਕਈ ਫੈਸਿਲਿਟੀਆਂ ਜਿਹੜੀਆਂ ਇਸ ਟ੍ਰੇਨ ਦੇ ਵਿੱਚ ਦਿੱਤੀਆਂ ਗਈਆਂ ਹੋਈਆਂ ਨੇ ਔਰ ਸਮਾਗਮ ਜਿਹੜਾ ਉਹ ਕਰਵਾਇਆ ਜਾ ਰਿਹਾ ਹੈ। ਇਸ ਪਾਸੇ ਤਸਵੀਰ ਤੁਹਾਨੂੰ ਦਿਖਾਉਣਾ ਚਾਹੁੰਦੇ ਹੈਗੇ ਆ ਟ੍ਰੇਨ ਦੇ ਅੰਦਰ ਦੀ ਹੈਗੀ ਸੀਗੀ ਔਰ ਜਿਹੜੀ ਹੈ ਉਹ ਮਿਲਣੀ ਹੈ 8:05 ਚੱਲਣੀ ਹੈਗੀ ਆ ਔਰ ਇਸ ਪਾਸੇ ਜਿਹੜਾ ਸਮਾਗਮ ਹੈ ਉਹ ਇਸ ਪਾਸੇ ਸਮਾਗਮ ਹੈ ਔਰ ਫਿਰੋਜ਼ਪੁਰ ਕੈਂਟ ਸਟੇਸ਼ਨ ਨੂੰ ਪੂਰਾ ਸਜਾਇਆ ਗਿਆ ਹੈਗਾ। ਵੱਖ-ਵੱਖ ਰੂਟ ਦੇ ਉੱਪਰ ਜਿਹੜੀ ਟ੍ਰੇਨ ਹੈ ਉਹ ਚੱਲ ਰਹੀ ਹੈਗੀ ਆ ਔਰ ਇਸ ਦੇ ਰੂਟ ਦੀ ਜਦੋਂ ਅਸੀਂ ਗੱਲ ਕਰਦੇ ਹੈਗੇ ਆ, ਰੂਟ ਦੇ ਬਾਰੇ ਵੀ ਅਸੀਂ ਤੁਹਾਨੂੰ ਦੱਸਾਂਗੇ। ਤਾਂ ਤਸਵੀਰ ਜਿਹੜੀ ਫਿਰੋਜ਼ਪੁਰ ਕੈਂਟ ਰੇਲਵੇ ਸਟੇਸ਼ਨ ਦੀ ਹੈਗੀ ਆ, ਇੱਥੋਂ ਕਿ ਅਸੀਂ ਦਿਖਾ ਰਹੇ ਹੈਗੇ ਆ ਔਰ ਇਹ ਜਿਹੜੀ ਟ੍ਰੇਨ ਹੈ ਉੱਥੇ ਚੱਲਦੀ ਹੈਗੀ ਆ, ਜਿਹੜੀ ਫਿਰੋਜ਼ਪੁਰ ਤੋਂ ਦਿੱਲੀ ਹੈਗੀ ਆ ਔਰ ਉਹਦੇ ਟ੍ਰੇਨ ਜਿਹੜੀ ਹੈ ਜਾ ਰਹੀ ਹੈ। ਇਹ ਤਾਂ ਰੂਟ ਦੱਸ ਦੇਣਾ ਚਾਹੁੰਦੇ ਹੈਗੇ ਆ, ਫਿਰੋਜ਼ਪੁਰ ਕੈਂਟ, ਫਰੀਦਕੋਟ, ਬਠਿੰਡਾ ਜੰਕਸ਼ਨ, ਹਰਿਆਣਾ, ਅੰਬਾਲਾ ਛਾਵਨੀ, ਕੁਰੂਕਸ਼ੇਤਰ, ਪਾਣੀਪਤ ਔਰ ਦਿੱਲੀ ਜਿਹੜੀ ਹੈ ਇਹ ਚੱਲਦੀ ਹੈਗੀ ਆ। ਔਰ ਤਸਵੀਰਾਂ ਤੁਸੀਂ ਦੇਖ ਸਕਦੇ ਹੈਗੇ ਹੋ ਕਿ ਇੱਥੇ ਜਾ ਰਹੇ ਹੈਗੇ ਨੇ ਔਰ ਵੰਦੇ ਭਾਰਤ ਟ੍ਰੇਨ ਦੇ ਵਿੱਚ ਦੇ ਵਿੱਚ ਰਵਨੀਤ ਬਿੱਟੂ ਪਹੁੰਚੇ ਹੈਗੇ ਨੇ, ਰੇਲਵੇ ਦੇ ਯੂਨੀਅਨ ਸਟੇਟ ਮਿਨਿਸਟਰ ਪਹੁੰਚੇ ਹੈ ਰਵਨੀਤ ਸਿੰਘ ਬਿੱਟੂ ਔਰ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਹੈਗਾ ਕਿ ਹੋਰ ਵੀ ਕਈ ਟ੍ਰੇਨਾਂ ਜਿਹੜੀਆਂ ਚਲਾਈਆਂ ਜਾਣਗੀਆਂ ਔਰ ਇਹ ਟ੍ਰੇਨ ਜਿਹੜੀ ਹੈ ਫਿਰੋਜ਼ਪੁਰ ਕੈਂਟ ਤੋਂ ਜਿਹੜੀ ਚੱਲਦੀ ਹੈਗੀ ਆ, ਮਾਲਵਾ ਨੂੰ ਨਾਲ ਜੋੜਿਆ ਹੈਗਾ। ਔਰ ਦੂਜੀ ਗੱਲ ਦੱਸਣਾ ਚਾਹੁੰਦੇ ਹਾਂ ਕਿ ਇੱਥੇ ਬੀਜੇਪੀ ਦੇ ਹੋਰ ਕਈ ਨੇਤਾ ਜਿਹੜੇ ਨੇ ਪਹੁੰਚੇ ਹੈਗੇ ਨੇ, ਅਸ਼ਵਨੀ ਸ਼ਰਮਾ ਜਿਹੜੇ ਇੱਥੇ ਪਹੁੰਚੇ ਹੈਗੇ ਆ, ਐਮਪੀ ਸ਼ੇਰ ਸਿੰਘ ਘੁਬਾਇਆ ਪਹੁੰਚੇ ਹੈਗੇ ਨੇ ਔਰ ਪ੍ਰਧਾਨ ਮੰਤਰੀ ਵਰਚੁਅਲ ਜਿਹੜੀ ਹਰੀ ਝੰਡੀ ਜਿਹੜੀ ਹੈ ਦੇਣਗੇ, ਜਿੱਥੇ ਚਾਰ ਵੰਦੇ ਭਾਰਤ ਟ੍ਰੇਨਾਂ ਨੂੰ ਜਿਹੜਾ ਹੈ ਰਵਾਨਾ ਕੀਤਾ ਜਾਊਗਾ। ਔਰ ਫਿਰੋਜ਼ਪੁਰ ਕੈਂਟ ਦੇ ਵਿੱਚ ਸਮਾਗਮ ਕਰਵਾਇਆ ਜਾ ਰਿਹਾ ਹੈਗਾ ਔਰ 8:05 ਤੋਂ ਇੱਥੋਂ ਵੰਦੇ ਭਾਰਤ ਜਿਹੜੀ ਹੈ ਉਹ ਰਵਾਨਾ ਹੋਣੀ ਹੈ। ਸਾਡੇ ਨਾਲ ਇੱਥੇ ਹੋਰ ਵੀ ਮੌਜੂਦ ਹੈ ਲੋਕ, ਗੱਲਬਾਤ ਕਰਦੇ ਆ। ਗੁਰਪ੍ਰੀਤ, ਕਿਵੇਂ ਦੇਖਦੇ ਹੋ ਫਿਰੋਜ਼ਪੁਰ ਦੇ ਵਿੱਚ ਵੰਦੇ ਭਾਰਤ ਟ੍ਰੇਨ ਜਿਹੜੀ ਹੈਗੀ ਸੀ ਪਰ ਇੱਥੋਂ ਚੱਲਦੀ ਹੈਗੀ ਹੈ, ਕਿਹਨੂੰ ਫਾਇਦਾ ਹੋਊਗਾ ਔਰ ਇਹ ਜਲਦੀ
स्टेशन में खड़े थे, कहाँ पे हो?
ਪਹਿਲਾਂ ਤਾਂ ਅਸੀਂ ਜਿਹੜੀ ਆਮ ਜਨਤਾ ਹੈ, ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਸ ਟ੍ਰੇਨ ਦਾ ਜੋ ਲਾਭ ਹੈ, ਉਹ ਆਮ ਲੋਕ ਜਿਨ੍ਹਾਂ ਨੇ ਆਪਣੀ ਦੂਰ ਦੁਰਾਡੇ ਮੰਜ਼ਿਲ ਤੇ ਪਹੁੰਚਣਾ, ਉਹਨਾਂ ਨੂੰ ਬਹੁਤ ਇਸ ਟ੍ਰੇਨ ਦਾ ਫਾਇਦਾ ਹੋਏਗਾ। ਔਰ ਇਸ ਦਾ ਜਿਹੜਾ ਇਹ ਬਾਰਡਰ ਏਰੀਆ ਸਾਡਾ, ਇਹ ਹਮੇਸ਼ਾ ਹੀ ਜਿਹੜਾ ਵਾਂਝਾ ਰਿਹਾ ਇਹ ਸੁਵਿਧਾਵਾਂ ਤੋਂ। ਔਰ ਦੇਸ਼ ਦੇ ਪ੍ਰਧਾਨ ਮੰਤਰੀ ਜੀ ਵੱਲੋਂ ਜਿਹੜੀ ਇਹ ਟ੍ਰੇਨ ਦਾ ਆਗਾਜ਼ ਕੀਤਾ, ਅੱਜ ਇਹ ਟ੍ਰੇਨ ਚੱਲਣੀ ਹੈ, ਉਹ ਬਾਰਡਰ ਏਰੀਆ ਦੇ ਲੋਕਾਂ ਨੂੰ ਬਹੁਤ ਇਹਦਾ ਲਾਭ ਹੋਏਗਾ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਸਾਹਿਬਾਨ बड़ी खुशी से, क्योंकि ये मालवा सबसे बड़ा एरिया है पंजाब का, तो मालवा के लिए ये पहली वंदे भारत है। और तकरीबन अगर विधानसभाओं की बात करें, आउट ऑफ 117, 69 विधानसभा जो है वो मालवा में है। तो ये बॉर्डर डिस्ट्रिक्ट है हमारा, यहाँ पे हमारा कंटोनमेंट भी है, कैंट भी है और भी बहुत कुछ है, इसलिए दिल्ली से कनेक्ट होना बहुत जरूरी था। और ये वंदे भारत 160 की स्पीड पे जाने वाली ट्रेन है, तो इससे मैं समझता हूँ टूरिज्म और व्यापार और एक दूसरे से मेल मिलाप जो है वो आसान होगा। और मेन कवच इसमें लगा हुआ है, जो सेफ्टी सबसे बड़ा डिवाइस है, उससे एक्सीडेंट होने का कोई खतरा नहीं रहता। तो ये आधुनिक जो आजकल चीजें हैं उससे सब चीजों से लैस है। वो बड़ी चीजें हैं क्योंकि अभी इलेक्शन कोड लगा हुआ है उस डिस्ट्रिक्ट में, तो इसलिए इसकी बात है जो 11 के बाद हम करेंगे।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਵੱਲੋਂ ਹਰੀ ਝੰਡੀ ਦੇ ਕੇ ਚਾਰ ਵੰਦੇ ਭਾਰਤ ਟ੍ਰੇਨਾਂ ਨੂੰ ਜਿਹੜਾ ਹੈ, ਰਵਾਨਾ ਕੀਤਾ ਜਾਊਗਾ ਔਰ ਫਿਰੋਜ਼ਪੁਰ ਕੈਂਟ ਤੋਂ ਫਿਰੋਜ਼ਪੁਰ ਦਿੱਲੀ ਜਿਹੜੀ ਹੈ ਵੰਦੇ ਭਾਰਤ ਟ੍ਰੇਨ ਜਿਹੜੀ ਹੈ ਰਵਾਨਾ ਕੀਤੀ ਜਾ ਰਹੀ ਹੈ। ਕੈਮਰਾ ਪਰਸਨ ਦੇ ਨਾਲ ਸਨੀ ਚੋਪੜਾ, jagbani ਟੀਵੀ, ਫਿਰੋਜ਼ਪੁਰ।